ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਠੀਕ ਠਾਕ, ਵਧੀਆ ਜੀ। ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਹੂੰ ਤਹਿਸੀਲ ਬਾਈ?
ਤਹਿਸੀਲ ਤਪਾ ਜੀ, ਨੇੜੇ ਭਦੌੜ ਰਹਿ ਗਿਆ ਜੀ।
ਨੇ ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਜੀ ਸਤਾਰਾਂ ਨੌ ਸੌ ਇਕੱਤੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਵੀਰੇ ਇਹ ਚਾਰ ਦੰਦ ਬੱਚੀ ਆ, ਪਹਿਲੇ ਸੂਏ ਸੂਈ ਆ, ਮਗਰ ਇਹਦੇ ਬੱਚਾ ਹੈਗਾ।
ਠੀਕ ਆ, ਠੀਕ ਆ। ਆਹ ਬੱਚਾ ਡੱਬਾ ਬੱਚਾ, ਠੀਕ ਆ ਬਾਈ।
ਨਹੀਂ ਨਹੀਂ, ਉਹ ਪਰਲਾ ਡੱਬਾ ਬੱਚਾ ਜੀ, ਡੱਬਾ ਬੱਚਾ ਹੈਗਾ ਇਹਦੇ ਮਗਰ।
ਹੂੰ
ਹੁਣ ਵੀਹ ਕਿਲੋ ਬੌਲਾ ਰੈਡੀ ਆ, ਲੀਟਰਾਂ ਨਾਲ ਮਿਣ ਸਕਦੇ ਆਪਾਂ ਜਮਾਂ ਬਈ।
ਨੈਟ ਨੈਟ ਤਿਆਰ ਆ ਬਾਈ,
ਉਹਦਾ ਚਾਰ ਡੰਗ ਚੋਲੇ ਬਣਾ ਦੀ ਆ
ਬਹੁਤ ਠੀਕ ਆ। ਕਿੰਨਾ ਕੁ ਦੇ ਦੂ ਹੋਰ ਦੁੱਧ?
ਵੀਰੇ। ਦੁੱਧ ਤੀਹ ਕਿਲੋ ਦੀ ਉਮੀਦ ਆ, ਜਿਵੇਂ ਸਟਾਰਟਿੰਗ ਵੀਹ ਕਿਲੋ ਤੋਂ ਕਰੀ ਆ।
ਠੀਕ ਆ। ਆਰਡਰ ਬਾਈ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਚਾਰ ਦੰਦਾਂ ਮੂੰਹੋਂ,
ਮੂੰਹੋਂ ਚਾਰ ਦੰਦ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ, ਪੂਰੀ ਵਿੱਥੀ ਤੇ ਲੱਗਿਆ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਆ ਵੀ।
ਠੀਕ ਆ, ਖੋਲ ਲਾ ਬਈ, ਤੋੜ ਕੇ ਦਿਖਾ ਦੇ।
ਹੋਰ
ਫੁੱਲ ਕੱਦ ਆ, ਵੱਡੇ ਕੱਦ ਦੀ ਆ, ਰੰਗ ਰੂਪ ਚੰਗਾ, ਚੰਗੀ ਆ, ਬੜ ਸੁਨੱਖੀ ਆ, ਦੰਦਾਂ 'ਚ ਬੈੜ ਆ ਬਾਈ। ਸੂਈ ਸਵਾਈ, ਬੱਚਾ ਮਗਰ ਬੱਚਾ, ਤੇ ਫਾਰਮ ਦੀ ਬੱਚੀ ਆ, ਤੇ ਜੇਰ ਜੂਰ ਓਕੇ ਆ?
ਫਾਰਮ ਦੀ ਬੱਚੀ ਆ ਵੀਰੇ ਹੁੰਦੀ। ਹਾਂ, ਫਾਰਮ ਤੇ ਬੱਚੀ ਜਮਾ ਇੱਕ ਨੰਬਰ ਵੀਰੇ। ਵੀਡੀਓ ਹੋਏਗਾ ਜੇਰ ਦੀ ਆਪਣੀ ਕੋਲ।
ਬਸ ਠੀਕ ਆ। ਜੇਰ ਦੀ ਬਾਈ ਕੋਲੇ ਵੀਡੀਓ ਹੈਗੀ ਆ। ਫੇਸ ਦੇਖੋ, ਫੇਸ ਬੜਾ ਕਮਾਲ ਆ, ਨਾਸਾਂ ਨੂਸਾਂ ਗੁਲਾਬੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ ਬੜ ਸੁਨੱਖੀ ਆ, ਥਣ ਲੇਵਾ ਵੀ ਕਰਮ ਵਾਲੀ ਦਾ ਚੰਗਾ ਗਾ।
ਹੋਰ ਤੋਰੀ
ਬਾਕੀ ਤੋਰਾ ਤਾਰਾ ਚੰਗਾ ਬੈੜ ਦਾ, ਆਰਡਰ ਕਮਾਲ ਦਾ ਬਾਈ। ਦੁੱਧ ਚੰਗਾ ਪਾ ਦੂ, ਵੀਹ ਲੀਟਰ ਬੋਲੇ ਤੋਂ ਤਾਂ ਹੁਣ ਕਰਮ ਵਾਲੀ ਸਟਾਰਟ ਹੀ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਦਾ ਇੱਕ ਲੱਖ ਦਸ ਹਜ਼ਾਰ ਰੁਪਏ ਵੀਰੇ।
ਇੱਕ ਲੱਖ ਦਸ ਹਜ਼ਾਰ ਰੁਪਏ। ਮਾਨਤਾਨ ਹੋ ਜੀ ਬਾਈ?
ਹਾਂ, ਮੌਕੇ ਤੇ ਹੋ ਜਾਊਗਾ।
ਠੀਕ ਆ, ਇੱਕ ਲੱਖ ਦਸ ਹਜ਼ਾਰ ਰੁਪਏ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਰੰਗ ਰੂਪ ਦੀ ਚੰਗੀ ਆ, ਫੇਸ ਬੜਾ ਕਮਾਲ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਬੈੜ ਦੇ ਵਿੱਚ ਬਾਈ ਬਹੁਤ ਚੰਗਾ ਗਾ। ਵੱਡੀ ਗੱਲ ਦੰਦਾਂ ਦੇ ਵਿੱਚ ਬੈੜ ਆ, ਬੈੜ ਅੰਗ ਆ ਬਾਈ। ਬਾਕੀ ਥਣ ਬਹੁਤ ਚੰਗਾ ਲੱਗਿਆ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਆ, ਤੇ ਜੇਰ ਦੀ ਵੀ ਬਾਈ ਕੋਲੇ ਵੀਡੀਓ ਪਈ ਆ। ਲੈ ਚੱਲ ਬਾਈ, ਆਰਡਰ ਦੇਖੋ ਬਈ, ਹਜੇ ਚਵਾਈ ਚ ਪਏ ਆ ਦੋ ਤਿੰਨ ਘੰਟੇ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ। ਚਵਾਈ ਚੁਈ ਚੰਗੀ ਆ ਪੂਰੀ ਜਗ?
ਇੱਕ ਨੰਬਰ ਵੀਰੇ, ਹੱਥ ਵੀ ਨਾ ਲਾਵੇ ਬੰਦਾ, ਗਾਰੰਟੀ ਦੇ ਵੜ ਭੇਜ ਦਾਂਗੇ।
ਠੀਕ ਆ, ਠੀਕ ਆ ਬਾਈ,
ਬਾਕੀ ਜੇ ਕਹੂੰ ਤਾਂ ਧਾਰਾਂ ਹੀ ਮਾਰ ਦਿੰਨੇ।
ਕੋਈ ਚੱਕਰ ਨਹੀਂ ਬਾਈ। ਤੇ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਕੱਦ ਵੱਡ ਵੀ ਚੰਗਾ, ਯਾਦ ਬੀਟ ਚੰਗੀ ਆ, ਦੁੱਧ ਹੋਰ ਵੀ ਵਾਧੂਗੀ ਬਾਈ ਕਹਿੰਦਾ ਬਹੁਤ।
ਦੋ ਤਾਂ ਵੀਰੇ ਤੀਹ ਕਿਲੋ ਤੇ ਜਾਣਾ ਨਹੀਂ, ਹਜੇ ਬੌਲਾ ਹੈਗਾ ਵੀਹ ਕਿਲੋ ਬੈਠ ਥੱਲੇ
ਠੀਕ ਆ, ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈ।
ਆ। ਮਾੜੀ ਜੀ ਬਾਦੀ ਕਰੀ ਵੀ ਆ ਭਾਲਾ।
ਠੀਕ ਆ ਬਾਈ। ਹੂੰ ਅੱਗੇ ਵੀਰੇ ਦੋ ਨੰਬਰ ਜਰਸੀ, ਕਿਹੜਾ ਸੂਆ ਬਾਈ?
ਹਾਂ, ਜਰਸੀ ਹੈ ਵੀਰੇ ਇਹ। ਵੀਰੇ ਦੂਜਾ ਸੂਆ ਹੈਗਾ, ਛੇ ਦੰਦ ਦਾ ਮੂੰਹ।
ਦੂਜਾ ਸੂਆ, ਛੇ ਦੰਦ।
ਹਾਂਜੀ ਵੀਰੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਵੀਰੇ ਬਸ ਆਹੀ ਪੰਜ ਚਾਰ ਕੁ ਦਿਨ ਕੱਢੂਗੀ ਇਹ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਵੀਰੇ ਪਹਿਲੇ ਸੂਏ ਦਾ ਸੋਲਾਂ ਸਤਾਰਾਂ ਕਿਲੋ ਦਾ।
ਫੇਸ ਬੜਾ ਪਿਆਰਾ ਹਨਾ, ਖੋਲੀ ਬਾਈ ਤੋੜ ਕੇ ਦਿਖਾ ਦੇ।
ਹਾਂਜੀ, ਤੋਰ ਦੇ।
ਫੇਸ ਬਹੁਤ ਚੰਗਾ, ਟੋਆ ਟੋਆ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਬੈਡ ਦੇ ਵਿੱਚ ਚੰਗਾ, ਰੰਗ ਰੂਪ ਬਹੁਤ ਚੰਗਾ, ਆਰਡਰ ਵੀ ਕਮਾਲ ਦਾ ਬਾਈ। ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਫੇਸ ਬਿਊਟੀ ਚੈੱਕ ਕਰੋ ਬਾਈ, ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ, ਥਣ ਬੜਾ ਕਮਾਲ ਦਾ ਬਈ। ਆਰਡਰ ਦੀ ਜਿਹੜੀ ਬਣਤਰ ਆ, ਲੈਟਰ ਲਬਾਓ ਪਈ ਆ, ਬਰੀਕੀ ਬਰੂਕੀ ਜਾਂ ਬੈੜ।
ਇਹ ਵੀਰੇ ਢੱਲ ਪਈ ਹੈ ਬੈੜ ਦੀ।
ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਈ। ਕੀ ਮੁੱਲ ਆ ਵੀਰੇ ਇਹਦਾ?
ਇਹ ਵੀਰੇ ਜੱਸ ਨੂੰ ਅਠਵੰਜਾ ਹਜ਼ਾਰ ਰੁਪਏ ਦੀ ਦੇਣੀ ਆ, ਦੋ ਘੱਟ ਸੱਠ ਹਜ਼ਾਰ ਦੀ।
ਠੀਕ ਆ, ਅਠਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਵਿੱਚੋਂ ਮਾਨਤਾਨ ਮਾੜਾ ਮੋਟਾ ਜ਼ਰੂਰ ਹੋ ਜਾਊਗਾ। ਥਣ ਲੇਵਾ ਬਈ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਫੇਸ ਦੇਖੋ, ਟੋਆ ਟੋਆ ਬਹੁਤ ਚੰਗਾ ਬਣਾ, ਛੋਟਾ ਛੋਟਾ ਕੰਨ ਲੱਗਿਆ ਕਰਮ ਵਾਲੀ ਦੇ, ਚੰਗੀ ਆ ਬਾਈ ਬੈੜ। ਲੈ ਚੱਲ ਵੀਰੇ। ਨਗ ਬਾਈ ਕੋਲੇ ਦੋ ਸੀ ਬਾਈ, ਦੋਨੇ ਰਖਾ ਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।